ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਤੇ ਅੱਜ ਦੀ ਮੁੱਖ ਖਬਰ, ਗੈਸ ਸਿਲੰਡਰ ਦੀਆਂ ਕੀਮਤਾਂ 'ਚ ਹੋਇਆ ਵਾਧਾ, ਜਾਣੋ ਤੁਸੀਂ ਵੀ। 2026 'ਚ ਮਹਿੰਗਾਈ ਵਧੀ, ਸਰਕਾਰ ਵੱਲੋਂ LPG cylinder 111 ਰੁਪਏ ਮਹਿੰਗਾ ਕੀਤਾ ਗਿਆ, ਜੋ ਅੱਜ ਤੋਂ ਲਾਗੂ ਹੈ। 19 ਕਿਲੋਗ੍ਰਾਮ ਵਾਲੇ ਵਪਾਰਕ ਸਿਲੰਡਰਾਂ 'ਤੇ ਵਾਧਾ ਹੋਇਆ ਹੈ, ਜਿਸ ਨਾਲ ਹੋਟਲਾਂ, ਰੈਸਟੋਰੈਂਟਾਂ 'ਤੇ ਅਸਰ ਪਵੇਗਾ। ਦਿੱਲੀ 'ਚ ਕੀਮਤ 1691 ਰੁਪਏ 50 ਪੈਸੇ, ਕੋਲਕਾਤਾ 'ਚ 9795 ਰੁਪਏ ਅਤੇ ਮੁੰਬਈ 'ਚ 1642 ਰੁਪਏ 50 ਪੈਸੇ ਹੋਵੇਗੀ। ਘਰੇਲੂ ਸਿਲੰਡਰ ਦੀ ਕੀਮਤ ਹਾਲੇ ਨਹੀਂ ਬਦਲੀ ਹੈ। ਦੇਸ਼ ਭਰ 'ਚ ਰਸੋਈ ਗੈਸ 850 ਤੋਂ 960 ਰੁਪਏ ਦੇ ਵਿੱਚ ਮਿਲਦੀ ਹੈ। ਦਿੱਲੀ 'ਚ 853 ਰੁਪਏ, ਮੁੰਬਈ 'ਚ 852 ਰੁਪਏ, ਲਖਨਊ 'ਚ 890 ਰੁਪਏ, ਅਹਿਮਦਾਬਾਦ 'ਚ 860 ਰੁਪਏ, ਹੈਦਰਾਬਾਦ 'ਚ 905 ਰੁਪਏ, ਬਨਾਰਸੀ 'ਚ 916 ਰੁਪਏ ਅਤੇ ਪਟਨਾ ਵਿੱਚ 951 ਰੁਪਏ ਹੈ। ਇੰਡੀਅਨ ਆਇਲ ਅਨੁਸਾਰ 16 19 ਕਿਲੋਗ੍ਰਾਮ ਸਿਲੰਡਰ ਪਟਨਾ 'ਚ 1953, ਨੋਇਡਾ 'ਚ 1691, ਲਖਨਊ 'ਚ 1814, ਭੋਪਾਲ 'ਚ 1996 ਅਤੇ ਗੁਰੂਗ੍ਰਾਮ 'ਚ 1708 ਰੁਪਏ 50 ਪੈਸੇ 'ਚ ਮਿਲੇਗਾ। ਕੀਮਤਾਂ IPP, dollar ਰੁਪਏ ਦੀ ਦਰ ਅਤੇ ਟੈਕਸਾਂ 'ਤੇ ਨਿਰਭਰ ਕਰਦੀ ਹੈ। IGL ਨੇ ਦਿੱਲੀ NCR 'ਚ PNG ਕੀਮਤਾਂ ਘਟਾਈਆਂ ਹਨ। ਦਿੱਲੀ 'ਚ ਨਵੀਂ ਦਰ 47 ਰੁਪਏ ਪ੍ਰਤੀ SCM ਹੈ। ਗੁਰੂਗ੍ਰਾਮ 'ਚ 46 ਰੁਪਏ ਅਤੇ ਨੋਇਡਾ, ਗ੍ਰੇਟਰ ਨੋਇਡਾ, ਗਾਜ਼ੀਆਬਾਦ 'ਚ 47 ਰੁਪਏ 76 ਪੈਸੇ ਹੈ। ਤਾਂ ਇਹ ਸੀ ਜੀ ਅੱਜ ਦੀ ਮੁੱਖ ਖਬਰ। ਇਸ ਤਰ੍ਹਾਂ ਦੀ ਹੋਰ ਖਬਰਾਂ ਵੇਖਣ ਦੇ ਲਈ ਜੁੜੇ ਰਹੋ Punjabi Link Media ਚੈਨਲ ਦੇ ਨਾਲ। ਧੰਨਵਾਦ।